ਹੈ। ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਫੇਸਬੁੱਕ ਫੈਮਿਲੀ ਨੂੰ। ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਭਰਭੂਣ ਹੱਤਿਆ ਦੀ। ਅਕਸਰ ਦੇਖਿਆ ਜਾਂਦਾ ਵੀ ਆਪਣੇ ਦੇਸ਼ ਦੇ ਵਿੱਚ ਜਿਹੜੀ ਕੁੜੀਆਂ ਦੀ ਗਿਣਤੀ ਆ, ਉਹ ਬਹੁਤ ਜ਼ਿਆਦਾ ਘਟਦੀ ਜਾਂਦੀ ਹੈ ਤੇ ਜਿਹੜੇ ਮੁੰਡੇ ਆ, ਉਹਨਾਂ ਦੀ ਮੈਰਿਜ ਵਗੈਰਾ ਨਹੀਂ ਹੋ ਰਹੀ। ਕੋਈ ਤਾਂ ਵੀ ਆਪਣੇ ਦੇਸ਼ ਨੂੰ ਨਸ਼ੇ ਨੇ ਖਾ ਲਿਆ, ਨਸ਼ੇ ਦੀ ਦਲਦਲ ਦੇ ਵਿੱਚ ਫਸ ਗਿਆ। ਸਾਰੇ ਮੁੰਡੇ ਵੀਰੇ ਇੱਕੋ ਜਿਹੇ ਨਹੀਂ ਹੁੰਦੇ। ਕੁਝ ਮੁੰਡੇ ਆਪਣੇ ਮਾਂ-ਪਿਓ ਦੇ ਆਗਿਆਕਾਰੀ ਹੁੰਦੇ ਆ, ਕਈ ਮੁੰਡੇ ਆਪਦੇ ਮਾਂ-ਪਿਓ ਨੂੰ ਕੁੱਟਮਾਰ ਕਰਦੇ ਨੇ, ਘਰੋਂ ਕੱਢਦੇ ਨੇ ਤੇ ਉਹਨਾਂ ਦੇ ਮਾਂ-ਪਿਓ ਜਿਹੜੇ ਬਾਹਰ ਰੁਲਦੇ ਫਿਰਦੇ ਨੇ। ਤੇ ਕੁਝ ਕੁੜੀਆਂ ਵੀ ਗਲਤ ਸੰਗਤ ਦਾ ਸਾਥ ਪਰ ਕਰਦੀਆਂ ਨੇ, ਪਰ ਕੁਝ ਕੁੜੀਆਂ ਬਹੁਤ ਆਗਿਆਕਾਰੀ ਹੁੰਦੀਆਂ ਨੇ। ਤੇ ਜਿਹੜੀ ਆਪਾਂ ਮੇਨ ਮੁੱਦਾ ਹੈਗਾ ਆਪਣਾ ਭਰਭੂਣ ਹੱਤਿਆ ਦਾ, ਵੀ ਭਰਭੂਣ ਹੱਤਿਆ ਜਿਹੜੀ ਆਪਣੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਤੇ ਵੀਰੋ, ਮੁੰਡੇ ਤੇ ਕੁੜੀ ਦੇ ਵਿੱਚ ਫਰਕ ਕੋਈ ਨਹੀਂ ਹੁੰਦਾ, ਸਗੋਂ ਕੁੜੀਆਂ ਮੁੰਡਿਆਂ ਨਾਲੋਂ ਮੇਰੇ ਹਿਸਾਬ ਨਾਲ ਚੰਗੀਆਂ ਹੁੰਦੀਆਂ, ਜਿਹੜੇ ਕਿ ਆਪਣੇ ਮਾਂ-ਪਿਓ ਨੂੰ ਬੁਢਾਪੇ ਦੇ ਵਿੱਚ ਵੀ ਸਾਂਭਦੀਆਂ ਨੇ। ਤੇ ਇਸ ਦੇ ਉੱਤੇ ਆਪਣੇ ਨਾਲ ਮਾਸਟਰ ਰਣਧੀਰ ਸਿੰਘ ਜੀ ਜੁੜੇ ਹੋਏ ਨੇ ਆਪਣੇ ਪਿੰਡ ਵਾਲੇ ਛੱਪੜ ਤੋਂ, ਤੇ ਆਪਾਂ ਇਹਨਾਂ ਤੋਂ ਭਰਭੂਣ ਹੱਤਿਆ ਦੇ ਸੰਬੰਧ ਦੇ ਵਿੱਚ ਇਹਨਾਂ ਨੇ ਬਹੁਤ ਹੀ ਪਿਆਰਾ ਲਿਖਿਆ ਹੋਇਆ Song ਹੈ ਜਿਹੜਾ ਤੁਹਾਡੇ ਰੂਬਰੂ ਕਰ ਰਹੇ ਹਾਂ। ਜੇ ਚੰਗਾ ਲੱਗਿਆ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰੋ। ਹਾਂਜੀ ਮਾਸਟਰ ਜੀ, ਸਤਿ ਸ੍ਰੀ ਅਕਾਲ, ਤੇ ਸੁਣਾਓ ਜੀ ਆਪਣੇ ਦੋਸਤਾਂ ਨੂੰ ਤੁਹਾਡਾ ਲਿਖਿਆ ਹੋਇਆ ਭਰਭੂਣ ਹੱਤਿਆ ਤੇ Song।
ਹੋ ਅੰਕੜੇ ਗੌਰਮਿੰਟ ਦੇ ਆਦੇ, ਕੁੜੀਆਂ ਘੱਟ ਤੇ ਮੁੰਡੇ ਜ਼ਿਆਦੇ। ਅੰਕੜੇ ਗੌਰਮਿੰਟ ਦੇ ਆਦੇ, ਕੁੜੀਆਂ ਘੱਟ ਤੇ ਮੁੰਡੇ ਜ਼ਿਆਦੇ। ਕਿੱਦਾਂ ਤੋੜ ਨਿਭਣਗੇ ਵਾਅਦੇ, ਗਲ ਗਏ ਗੰਢੇ ਨੀ ਕੁੜੀਓ। ਮੰਡੀ ਮੁੰਡਿਆਂ ਦੀ ਹੁਣ ਲੱਗਣੀ ਹਰ ਸੰਡੇ ਦੇ ਸੰਡੇ ਨੀ ਕੁੜੀਓ। ਉਹ ਮੰਡੀ ਮੁੰਡਿਆਂ ਦੀ ਹੁਣ ਲੱਗਣੀ ਹਰ ਸੰਡੇ ਦੇ ਸੰਡੇ ਨੀ ਕੁੜੀਓ। ਉਹ ਵਿਕਣਾ ਕੋਈ ਸਸਤਾ ਕੋਈ ਮਹਿੰਗਾ, ਪੈਣਾ ਮੁੱਲ ਕਿਸੇ ਦਾ ਠਹਿੰਗਾ। ਅੰਨ੍ਹਾ ਕਾਣਾ ਟੀਰਾ ਪੈਂਗਾ, ਐਸਾ ਮਸਟੰਡੇ ਨੀ ਕੁੜੀਓ। ਮੰਡੀ ਮੁੰਡਿਆਂ ਦੀ ਹੁਣ ਲੱਗਣੀ ਹਰ ਸੰਡੇ ਦੇ ਸੰਡੇ ਨੀ ਕੁੜੀਓ। ਉਹ ਦੇ ਕੇ ਵਿੱਚ ਮੰਡੀ ਦੇ ਗੇੜਾ, ਛਾਂਟੋ ਮਨ ਮਰਜ਼ੀ ਦਾ ਜਿਹੜਾ। ਦੇ ਕੇ ਵਿੱਚ ਮੰਡੀ ਦਾ ਗੇੜਾ, ਛਾਂਟੋ ਮਨ ਮਰਜ਼ੀ ਦਾ ਜਿਹੜਾ। ਸੋਨੂੰ ਰੋਕਣ ਵਾਲਾ ਕਿਹੜਾ, ਚੱਕ ਲੋ ਝੰਡੇ ਨੀ ਕੁੜੀਓ। ਮੰਡੀ ਮੁੰਡਿਆਂ ਦੀ ਹੁਣ ਲੱਗਣੀ ਹਰ ਸੰਡੇ ਦੇ ਸੰਡੇ ਨੀ ਕੁੜੀਓ। ਉਹ ਮਾਪੇ ਡਾਕਟਰ ਦਾ ਹੀ ਨਪੁੱਤੀ, ਉਹ ਰਲ ਗਈ ਚੋਰਾਂ ਦੇ ਨਾਲ ਕੁੱਤੀ। ਪਰਦੇ ਹੇਠ ਚਾਂਦੀ ਦੀ ਜੁੱਤੀ, ਬੀਜੇ ਕੰਡੇ ਨੀ ਕੁੜੀਓ। ਮੰਡੀ ਮੁੰਡਿਆਂ ਦੀ ਹੁਣ ਲੱਗਣੀ ਹਰ ਸੰਡੇ ਦੇ ਸੰਡੇ ਨੀ ਕੁੜੀਓ। ਉਹ ਜਾਗੋ ਆਪ ਤੇ ਲੋਕ ਜਗਾਓ, ਉਹ ਜਾਗੋ ਆਪ ਤੇ ਲੋਕ ਜਗਾਓ, ਭਰੂਣ ਹੱਤਿਆ ਬੰਦ ਕਰਾਓ। ਸਕਲੱਦੀ ਵਾਲੇ ਨੂੰ ਸਮਝਾਓ, ਸਕਲੱਦੀ ਵਾਲੇ ਨੂੰ ਸਮਝਾਓ, ਬਹਿ ਕੇ ਖਾਵੇ ਮੰਡੇ ਨੀ ਕੁੜੀਓ। ਮੰਡੀ ਮੁੰਡਿਆਂ ਦੀ ਹੁਣ ਲੱਗਣੀ ਹਰ ਸੰਡੇ ਦੇ ਸੰਡੇ ਨੀ ਕੁੜੀਓ।
ਬਹੁਤ ਵਧੀਆ ਜੀ, ਬਹੁਤ ਵਧੀਆ। ਲਓ ਵੀ ਦੋਸਤੋ, ਭਰਭੂਣ ਹੱਤਿਆ ਤੇ ਲਿਖਿਆ ਹੋਇਆ Song ਤੁਹਾਨੂੰ ਕਿਵੇਂ ਲੱਗਿਆ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ ਜੀ।